ਨਿਊਯਾਰਕ ਦੇ ਮੇਅਰ ਐਰਿਕ ਐਡਮ ਉੱਤੇ ਆਉਣ ਵਾਲਾ ਸਮਾਂ ਠੀਕ ਨਹੀਂ ਲੱਗਦਾ। ਨਿਊਯਾਰਕ ਦੇ ਮੇਅਰ ਦੇ ਉੱਤੇ ਇਸ ਵੇਲੇ ਲੱਗਦਾ ਹੈ ਕਿ ਉਹਨਾਂ ਦੇ ਸਿਤਾਰੇ ਜਿਹੜੇ ਨੇ ਉਹ ਗਰਦਿਸ਼ ਦੇ ਵਿੱਚ ਜਿਹੜੇ ਨੇ। ਖਾਸ ਤੌਰ ਤੇ ਅਗਰ ਗੱਲ ਕੀਤੀ ਜਾਵੇ ਤਾਂ ਨਿਊਯਾਰਕ ਦੇ ਉਹ ਮੇਅਰ ਜਿਹੜੇ ਕਿ ਆਪਣੇ ਕੰਮਾਂ ਦੇ ਕਰਕੇ ਕਾਫੀ ਫੇਮਸ ਹੋਏ ਸਨ, ਅੱਜ ਉਹਨਾਂ ਦੇ ਉੱਤੇ ਅਟਾਰਨੀ ਜਨਰਲ ਆਫ ਮਨਹੈਟਨ ਦੇ ਵੱਲੋਂ ਜਿਹੜੀ ਇੱਕ ਚਾਰਜ ਸ਼ੀਟ ਫਾਈਲ ਕੀਤੀ ਗਈ ਹੈ, ਉਹਨਾਂ ਨੂੰ ਪੰਜ ਧਾਰਾਵਾਂ ਦੇ ਵਿੱਚ ਇੰਡਾਈਟਮੈਂਟ ਕੀਤਾ ਗਿਆ। ਉਹਨਾਂ ਨੂੰ ਪੰਜ ਚੀਜ਼ਾਂ ਲਈ ਦੋਸ਼ੀ ਜਿਹੜਾ ਹੈ ਉਹਦੇ ਵਿੱਚ ਠਹਿਰਾਇਆ ਗਿਆ। ਕੋਰਟ ਕੋ ਜਿਹੜੀ ਸਬਮਿਸ਼ਨ ਕੀਤੀ ਗਈ ਹੈ, 54 ਪੇਜ ਦੀ ਇਹ ਸਬਮਿਸ਼ਨ ਹੈ ਅਤੇ ਉਸ ਪੂਰੀ ਸਬਮਿਸ਼ਨ ਦੇ ਵਿੱਚ, ਉਸ ਪੂਰੀ ਫਾਈਲ ਦੇ ਵਿੱਚ ਜਿਹੜਾ ਹੈ, ਇੱਕ ਨਾਮ ਜਿਹੜਾ ਹੈ ਬੜਾ ਬਾਰ-ਬਾਰ ਆਉਂਦਾ ਹੈ, ਤਰਕਿਸ਼, ਤਰਕਿਸ਼, ਤਰਕਿਸ਼। ਇਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਇਹ ਪੂਰੀ ਕਹਾਣੀ ਜਿਹੜੀ ਹੈ 2015 ਤੋਂ ਸ਼ੁਰੂ ਹੁੰਦੀ ਹੈ। 2015 ਤੋਂ ਲੈ ਕੇ ਲਗਾਤਾਰ ਜਿਹੜਾ ਨੇ ਐਰਿਕ ਐਡਮ, ਇਲਜ਼ਾਮ ਨੇ ਕਿ ਐਰਿਕ ਐਡਮ, ਉਹਨਾਂ ਦਾ ਸਟਾਫ ਜਿਹੜਾ ਲਗਾਤਾਰ ਟਰਕਿਸ਼ ਲੋਕਾਂ ਦੇ ਨਾਲ ਸੰਪਰਕ ਦੇ ਵਿੱਚ ਸੀ ਅਤੇ ਉਹਨਾਂ ਦੇ ਕੋਲੋਂ ਸਸਤੇ ਭਾਅ ਦੀਆਂ ਟਿਕਟਾਂ ਲੈ ਕੇ ਉਹਨਾਂ ਨੂੰ ਹਾਈ ਐਂਡ ਟਿਕਟਾਂ ਕਰਵਾਉਣਾ, ਫ੍ਰੀ ਤੇ ਟਰੈਵਲ ਕਰਨਾ, ਫ੍ਰੀ ਦੀਆਂ ਟਿਕਟਾਂ ਲੈਣੀਆਂ, ਫ੍ਰੀ ਦੇ ਹੋਟਲਾਂ ਦੇ ਵਿੱਚ ਰਹਿਣਾ ਅਤੇ ਉਹਨਾਂ ਦੇ ਬਾਰੇ ਇੱਥੇ ਦੱਸਣਾ ਨਹੀਂ, ਕਿਉਂਕਿ ਉਸ ਵੇਲੇ ਵੀ ਐਰਿਕ ਐਡਮ ਜਿਹੜੇ ਸਨ ਉਹ ਇੱਕ ਇਲੈਕਟਿਡ ਅਫੀਸ਼ੀਅਲ ਸਨ, ਬਰੁਕਲਿਨ ਬੋਰੋ ਪ੍ਰੈਜ਼ੀਡੈਂਟ ਉਸ ਵੇਲੇ ਹੈਗੇ ਸਨ ਅਤੇ ਇੱਥੋਂ ਦੇ ਕਾਨੂੰਨ ਦੇ ਮੁਤਾਬਿਕ ਜਦੋਂ ਵੀ ਕੋਈ ਇਲੈਕਟਿਡ ਅਫੀਸ਼ੀਅਲ ਹੁੰਦਾ ਹੈ, ਉਹਨੂੰ ਆਪਣੀ ਜਿਹੜੀ ਹੈ ਆਪਣੇ ਉੱਤੇ ਕੋਈ ਸਵਾਲ ਖੜਾ ਨਾ ਹੋਵੇ ਜਾਂ ਇੱਥੋਂ ਦੇ ਸਿਸਟਮ ਉੱਤੇ ਕੋਈ ਸਵਾਲ ਖੜਾ ਨਾ ਹੋਵੇ ਤੇ ਆਪਣੇ ਹਰੇਕ ਖਰਚੇ ਦੇ ਬਾਰੇ ਦੱਸਣਾ ਪੈਂਦਾ, ਆਪਣੇ ਹਰੇਕ ਫੋਰਨ ਫੇਰੀ ਬਾਰੇ ਦੱਸਣਾ ਪੈਂਦਾ ਕਿ ਮੈਂ ਕੀ ਖਰਚ ਕਰਕੇ ਆਇਆ, ਮੈਨੂੰ ਕੀ ਬੈਨੀਫਿਟ ਹੋਇਆ, ਮੈਨੂੰ ਕਿਸੇ ਨੇ ਪੈਸਾ ਦਿੱਤਾ ਕਿ ਨਹੀਂ ਦਿੱਤਾ, ਉਹਦੇ 'ਚ ਮੈਨੂੰ ਕਿੰਨੇ ਕੁ ਬੈਨੀਫਿਟ ਹੋਏ ਨੇ, ਸਾਰੀਆਂ ਚੀਜ਼ਾਂ ਦੱਸਣੀਆਂ ਪੈਂਦੀਆਂ ਨੇ। ਪਰ ਇਹਦੇ ਵਿੱਚ ਦੋਸ਼ ਲੱਗੇ ਨੇ ਕਿ ਐਰਿਕ ਐਡਮ ਨੇ ਉਹਦੇ ਉੱਤੇ ਬਹੁਤ ਸਾਰਾ ਜਿਹੜਾ ਹੈ ਤੇ ਉਹਨਾਂ ਦੇ ਸਟਾਫ ਨੇ ਝੂਠ ਬੋਲਿਆ। ਇੱਥੇ ਇਹ ਵੀ ਦੱਸਿਆ ਗਿਆ ਕਿ ਐਰਿਕ ਐਡਮ ਜਿਹੜੇ ਨੇ ਉਹਨਾਂ ਨੇ ਜਿਹੜੀ ਟਰਕਿਸ਼ ਦੀ ਐਮਬੈਸੀ ਜਿਹੜੀ ਹੈ, ਜਿਹੜੀ 36 ਫਲੋਰ ਜਿਹੜੀ ਹੈ ਮਨਹੈਟਨ ਦੇ ਵਿੱਚ ਬਣੀ ਹੈ, ਉਹਨੂੰ ਗਲਤ ਤਰੀਕੇ ਨਾਲ ਜਿਹੜੀ ਹੈ ਪ੍ਰਵਾਨਗੀ ਦਿੱਤੀ ਹੈ ਤੇ ਉਹ ਮੈਸੇਜ ਵੀ ਫੜੇ ਗਏ ਨੇ। ਤੁਹਾਨੂੰ ਇਹ ਵੀ ਯਾਦ ਹੋਵੇਗਾ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ FBI ਵੱਲੋਂ ਜਿਹੜੀ ਰੇਡ ਕੀਤੀ ਗਈ ਸੀ, ਉਹਦੇ 'ਚ ਕੰਪਿਊਟਰ, ਮੋਬਾਈਲ ਫੋਨ ਅਤੇ ਹੋਰ ਇਲੈਕਟ੍ਰਿਕ ਗੈਜਟ ਜਿਹੜੇ ਸਨ ਉਹ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲਏ ਸਨ ਅਤੇ ਉਹਨਾਂ ਤੋਂ ਇਹ ਹੁਣ ਪਤਾ ਲੱਗਾ ਹੈ ਕਿ ਐਰਿਕ ਐਡਮ ਅਤੇ ਉਹਨਾਂ ਦਾ ਸਟਾਫ ਜਿਹੜਾ ਲਗਾਤਾਰ ਇਹੋ ਜਿਹੇ ਲੋਕਾਂ ਦੇ ਸੰਪਰਕ ਦੇ ਵਿੱਚ ਸਨ, ਜਿਹੜੇ ਲੋਕ ਲਗਾਤਾਰ ਐਰਿਕ ਐਡਮ ਨੂੰ ਉਹਨਾਂ ਦੀ ਇਲੈਕਸ਼ਨ ਦੇ ਵਿੱਚ ਵੀ ਫਾਇਦਾ ਕਰ ਰਹੇ ਸਨ ਅਤੇ ਉਸ ਫਾਇਦੇ ਦੇ ਬਦਲੇ ਉਹ ਆਪਣਾ ਵੀ ਕੰਮ ਲਗਾਤਾਰ ਕਢਵਾ ਰਹੇ ਸਨ ਤੇ ਲਗਾਤਾਰ ਇਹਨਾਂ ਦਾ ਸੰਪਰਕ ਜਿਹੜਾ ਆਪਸ ਦੇ ਵਿੱਚ ਹੋ ਰਿਹਾ ਸੀ। ਇੱਥੋਂ ਤੱਕ ਵੀ ਪਤਾ ਲੱਗਾ ਹੈ ਕਿ ਐਰਿਕ ਐਡਮ ਨੇ ਜਿਹੜੇ ਦੋਸ਼ ਲੱਗੇ ਨੇ ਕਿ ਐਰਿਕ ਐਡਮ ਜਿਹੜੇ ਨੇ ਉਹ ਕਈ ਜਗ੍ਹਾ ਦੇ ਉੱਤੇ ਜਿਹੜੀ ਟਰਕਿਸ਼ ਏਅਰਲਾਈਨ ਹੈਗੀ ਹੈ, ਕਿਉਂਕਿ ਉਹਦੇ ਵਿੱਚ ਟਰਕਿਸ਼ ਗਵਰਨਮੈਂਟ ਦਾ ਹਿੱਸਾ ਹੈਗਾ, ਸੋ ਟਰਕਿਸ਼ ਏਅਰਲਾਈਨ ਜਿਹੜੀ ਹੈਗੀ ਹੈ ਉਹ ਆਪਣੀ ਇੱਕ ਇਕਨੋਮੀ ਕਲਾਸ ਦੀ ਟਿਕਟ ਜਿਹੜੀ ਖਰੀਦਦੇ ਸਨ, ਉਹਨਾਂ ਦੀ ਵਾਈਫ ਤੇ ਉਹ ਆਪ ਟਰੈਵਲ ਕਰਨ ਵਾਸਤੇ, ਤੇ ਬਾਅਦ 'ਚ ਜਿਹੜਾ ਸੀ ਉਹ ਉੱਥੋਂ ਦੇ ਜਿਹੜਾ ਉਹਨਾਂ ਦਾ ਜਨਰਲ ਮੈਨੇਜਰ ਸੀ ਇੱਥੇ ਨਿਊਯਾਰਕ ਦੇ ਵਿੱਚ ਟਰਕਿਸ਼ ਏਅਰਲਾਈਨ ਦਾ, ਉਹਨੂੰ ਸੰਪਰਕ ਕਰਦੇ ਸਨ, ਉਹਨੂੰ ਮੈਸੇਜ ਭੇਜਦੇ ਸਨ ਆਪ ਜਾਂ ਆਪਣੇ ਸਟਾਫ ਦੇ ਥਰੂ, ਤੇ ਉਹ ਰਾਤੋਂ ਰਾਤ ਜਿਹੜਾ ਬਿਨਾਂ ਕਿਸੇ ਕੋਸਟ ਦੇ ਜਿਹੜੀ ਉਹ ਇਕਨੋਮੀ ਕਲਾਸ ਦੀ ਟਿਕਟ ਸੀ ਉਸ ਨੂੰ ਬਿਜ਼ਨਸ ਕਲਾਸ ਦੇ ਵਿੱਚ ਕਨਵਰਟ ਕਰ ਦਿੰਦਾ ਸੀ। ਕਿੱਥੇ?
560 ਡਾਲਰ ਦੀ ਟਿਕਟ ਤੇ ਕਿੱਥੇ ਉਹ ਜਿਹੜੀ 7000 ਦੀ ਟਿਕਟ ਜਿਹੜੀ ਹੈ ਫ੍ਰੀ 'ਚ ਉਹਨਾਂ ਨੂੰ ਮਿਲ ਜਾਂਦੀ ਸੀ। ਕਈ ਜਗ੍ਹਾ ਦੇ ਉੱਤੇ ਟਿਕਟ ਜਿਹੜੀਆਂ ਫ੍ਰੀ ਵੀ ਦਿੱਤੀਆਂ ਗਈਆਂ ਟਰਕਿਸ਼ ਆਉਣ ਜਾਣ ਵਾਸਤੇ, ਉੱਥੇ ਮੀਟਿੰਗਾਂ ਕਰਨ ਵਾਸਤੇ, ਜਿਹਦੇ ਬਾਰੇ ਵੀ ਦੱਸਿਆ, ਦੋਸ਼ ਲੱਗੇ ਨੇ ਕਿ ਐਰਿਕ ਐਡਮ ਨੇ ਆਪਣੇ ਉਸ ਜਿਹੜੇ ਫਾਰਮ ਸਰਕਾਰੀ ਭਰਨੇ ਹੁੰਦੇ ਨੇ, ਉਹਨਾਂ ਦੇ ਉੱਤੇ ਵਿੱਚ ਉਹਦਾ ਦੱਸਿਆ ਹੀ ਨਹੀਂ ਕਿ ਉਹ ਮੈਂ ਕਿਸ ਤਰੀਕੇ ਦੇ ਫਾਇਦੇ ਜਿਹੜੇ ਉਹ ਲੈ ਰਿਹਾ। ਇੱਥੋਂ ਤੱਕ ਵੀ ਇਲਜ਼ਾਮ ਲੱਗੇ ਨੇ ਕਿ ਇਸ ਸਾਰੇ ਫਾਇਦਿਆਂ ਦੇ ਬਦਲੇ ਜਿਹੜੇ ਹੈਗੇ ਨੇ, ਐਰਿਕ ਐਡਮ ਨੂੰ ਇੱਕ ਵਾਰੀ ਜਿਹੜੇ ਟਰਕਿਸ਼ ਐਮਬੈਸੀ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਕਹਿੰਦੇ ਨੇ ਕਿ ਸਾਡੇ ਜਿਹੜੇ ਨੇ ਪ੍ਰੈਜ਼ੀਡੈਂਟ ਨੇ ਇੱਥੇ ਆਉਣਾ ਹੈ ਤੇ ਤੁਸੀਂ ਜਿਹੜੀ ਇਹ ਸਾਨੂੰ ਕਲੀਅਰੈਂਸ ਨਹੀਂ ਦੇ ਰਹੇ, ਫਾਇਰ ਬ੍ਰਿਗੇਡ ਡਿਪਾਰਟਮੈਂਟ ਜਿਹੜਾ ਹੈਗਾ ਉਹ ਤੁਹਾਡਾ ਕਲੀਅਰੈਂਸ ਨਹੀਂ ਦੇ ਰਿਹਾ, ਅਸੀਂ ਇਵੈਂਟ ਕਰਨਾ ਹੈ ਅਤੇ ਇਹਦੇ ਵਿੱਚ ਬਿਲਡਿੰਗ 'ਚ ਕੁਝ ਖਾਮੀਆਂ ਹੈਗੀਆਂ ਨੇ ਜਿਹਦੇ ਉੱਤੇ ਬਾਰ-ਬਾਰ ਤੁਹਾਡਾ ਡਿਪਾਰਟਮੈਂਟ ਜਿਹੜਾ ਆਬਜੈਕਸ਼ਨ ਲਾ ਰਿਹਾ, ਸਾਨੂੰ ਇਹ ਕਲੀਅਰ ਕਰਕੇ ਦਿਓ ਤਾਂ ਜੋ ਅਸੀਂ ਇਵੈਂਟ ਕਰ ਸਕੀਏ। ਤਾਂ ਉਹਦੇ ਵਿੱਚ ਉਹ ਦੱਸਿਆ ਜਾਂਦਾ ਕਿ ਉਹ ਮੈਸੇਜ ਰਿਪਲਾਈ ਜਿਹੜਾ ਐਰਿਕ ਐਡਮ ਵੱਲੋਂ ਆਉਂਦਾ ਹੈ ਤੇ ਉਸ ਰਿਪਲਾਈ ਦੇ ਵਿੱਚ ਕਿਹਾ ਕਿ ਮੈਂ ਹੱਲ ਕਰਦਾ ਹਾਂ। ਤੇ ਤਕਰੀਬਨ ਡੇਢ ਹਫ਼ਤੇ ਤੋਂ ਬਾਅਦ ਜਿਹੜਾ ਹੈ ਉਹ ਪ੍ਰਵਾਨਗੀ ਵੀ ਦੇ ਦਿੱਤੀ ਜਾਂਦੀ ਹੈ ਬਿਲਡਿੰਗ ਨੂੰ, ਆਪਣੇ ਜਿਹੜੇ ਉੱਥੇ ਵਿਭਾਗ ਹੈਗਾ ਫਾਇਰ ਡਿਪਾਰਟਮੈਂਟ, ਉਹਦੇ ਉੱਤੇ ਦਬਕਾ ਮਾਰਿਆ ਜਾਂਦਾ ਹੈ ਤੇ ਉਹ ਜਿਹੜੀ ਬਾਰ-ਬਾਰ ਜਿਹੜੀਆਂ ਆਬਜੈਕਸ਼ਨਾਂ ਲਾਉਂਦੇ ਨੇ, ਉਹ ਆਬਜੈਕਸ਼ਨਾਂ ਇੱਕਦਮ ਹਟ ਜਾਂਦੀਆਂ ਨੇ ਤੇ ਪਾਰਸ਼ਲ ਜਿਹੜੀ ਹੈ ਪਰਮਿਸ਼ਨ ਜਿਹੜੀ ਹੈ ਉਹ ਦੇ ਦਿੱਤੀ ਜਾਂਦੀ ਹੈ। ਇਹ ਆਪਣੇ ਆਪ 'ਚ ਚੀਜ਼ਾਂ ਜਿਹੜੀਆਂ ਨੇ ਬੜੀਆਂ ਯਾਦ ਦਿਵਾਉਂਦੀਆਂ ਨੇ ਕਿ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਇੱਥੋਂ ਦੀ ਸਰਕਾਰ, ਇੱਥੋਂ ਦਾ ਸਿਸਟਮ ਜਿਹੜਾ ਬਰਦਾਸ਼ਤ ਨਹੀਂ ਕਰਦਾ। ਇੱਥੋਂ ਵੀ ਹੱਦ ਨਹੀਂ ਹੈਗੀ, ਇਹਦੇ ਵਿੱਚ ਕਈ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇਸ ਇੰਡਾਈਟਮੈਂਟ ਦੇ ਵਿੱਚ ਜਾਂ ਇਸ ਪੂਰੇ ਕੋਰਟ ਪ੍ਰੋਸੈਸ ਦੇ ਵਿੱਚ ਦੱਸਿਆ ਗਿਆ ਹੈ ਕਿ ਕਿਸ ਤਰੀਕੇ ਨਾਲ ਕੁਝ ਬਿਜ਼ਨਸਮੈਨ ਜਿਨ੍ਹਾਂ ਦੇ ਉੱਤੇ ਇਹ ਪਾਬੰਦੀ ਹੁੰਦੀ ਹੈ ਕਿ ਉਹ ਆਪਣਾ ਬਿਜ਼ਨਸ ਦਾ ਚੈੱਕ ਜਿਹੜਾ ਹੈ ਉਹ ਕਿਸੇ ਵੀ ਇਲੈਕਸ਼ਨ ਕੈਂਪੇਨ ਦੀ ਮਦਦ ਵਾਸਤੇ ਨਹੀਂ ਦੇ ਸਕਦੇ, ਉਹ ਦੱਸਦੇ ਨੇ ਕਿ ਮੈਂ 10,000 ਡਾਲਰ ਦਾ ਜਿਹੜਾ ਚੈੱਕ ਜਿਹੜਾ ਉਹ ਦੇਣਾ ਹੈ, ਤਾਂ ਉਹਨਾਂ ਨੂੰ ਜਿਹੜਾ ਐਰਿਕ ਐਡਮ ਦਾ ਸਟਾਫ ਹੈਗਾ ਉਹ ਕਹਿੰਦਾ ਕਿ ਨਾ ਦਿਓ ਤੁਸੀਂ ਇਹ, ਕਿਉਂਕਿ ਐਕਸੈਪਟੇਬਲ ਨਹੀਂ ਹੈਗਾ, ਤੁਸੀਂ ਆਪਣਾ ਪਰਸਨਲ ਚੈੱਕ ਦੇ ਦਿਓ। ਉਹ ਕਹਿੰਦੇ ਕਿ ਪਰਸਨਲ ਚੈੱਕ ਦੇ ਦਿੰਦੇ ਆ। ਫਿਰ ਉਹ ਕਹਿੰਦੇ ਕਿੰਨੀ ਅਮਾਉਂਟ ਦਾ ਦੇਣਾ ਹੈ? ਕਹਿੰਦੇ 10,000 ਦਾ। ਉਹ ਕਹਿੰਦੇ ਕਿ ਨਹੀਂ, 2000 ਤੋਂ ਵੱਧ ਦਾ ਤੁਸੀਂ ਚੈੱਕ ਨਹੀਂ ਦੇ ਸਕਦੇ, ਤੁਸੀਂ ਇਸ ਤਰ੍ਹਾਂ ਕਰੋ, ਆਪਣੇ ਸਟਾਫ ਨੂੰ ਕਹੋ ਕਿ ਤੁਸੀਂ ਉਹ ਜਿਹੜਾ 10,000 ਉਹਨਾਂ ਨੂੰ ਦੇ ਦਿਓ, ਉਹ ਹੌਲੀ ਹੌਲੀ ਸਾਨੂੰ ਜਿਹੜਾ ਇਲੈਕਸ਼ਨ ਫੰਡ ਦੇ ਦੇਣ। ਇਸ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਨੇ ਇਸ ਇਲਜ਼ਾਮਾਂ ਦੀ ਝੜੀ ਦੇ ਵਿੱਚ ਜਿਹੜੀਆਂ ਨੇ ਪਾਈਆਂ ਗਈਆਂ ਨੇ ਕਿ ਮੇਅਰ ਦਾ ਸਟਾਫ ਤੇ ਮੇਅਰ ਆਪ ਜਿਹੜਾ ਉਹ ਇਨਵੋਲਵ ਸੀ। ਇੱਥੋਂ ਤੱਕ ਵੀ ਦੱਸਿਆ ਗਿਆ ਕਿ ਉਹਨਾਂ ਦਾ ਸਟਾਫ ਜਿਹੜਾ ਹੈ ਲਗਾਤਾਰ ਮੇਅਰ ਨੂੰ ਪੁੱਛਦਾ ਸੀ ਕਿ ਉਹ ਸਾਨੂੰ ਇਸ ਤਰ੍ਹਾਂ ਕੰਟਰੀਬਿਊਟ ਕਰਨਾ ਚਾਹੁੰਦਾ ਹੈ, ਲੇਕਿਨ ਉਹ ਤਰੀਕਾ ਗਲਤ ਹੈ ਤੇ ਕਿਸ ਤਰ੍ਹਾਂ ਕਰੇ। ਉਹ ਮੇਅਰ, ਉਹ 'ਚ ਦੱਸਿਆ ਜਾਂਦਾ ਹੈ ਕਿ ਮੇਅਰ ਨੇ ਉਹਨਾਂ ਨੂੰ ਅਗਾੜੀ ਕਿਹਾ ਕੋਈ ਗੱਲ ਨਹੀਂ, ਉਹ ਅਗਰ ਮਦਦ ਕਰਨਾ ਚਾਹੁੰਦਾ ਤੇ ਹੋਰ ਰਸਤੇ ਥਾਣੀ ਉਹ ਮਦਦ ਜਿਹੜੀ ਹੈ ਉਹ ਕਰ ਲੈਣ। ਇੱਥੋਂ ਇਹ ਭਾਵ ਹੁੰਦਾ ਹੈ ਕਿ ਮੇਅਰ ਨੂੰ ਇਹ ਸਭ ਕੁਝ ਪਤਾ ਸੀ ਕਿ ਇਹ ਕਿਸ ਤਰੀਕੇ ਨਾਲ ਜਿਹੜੀ ਉਹਨਾਂ ਨੂੰ ਇਲੀਗਲ ਤਰੀਕੇ ਨਾਲ ਮਦਦ ਕੀਤੀ ਜਾ ਰਹੀ ਹੈ ਅਤੇ ਉਸ ਦੇ ਬਾਵਜੂਦ ਉਹਨਾਂ ਨੇ ਇਸ ਨੂੰ ਕੰਟੀਨਿਊ ਪ੍ਰੋਸੈਸ ਜਿਹੜਾ ਰੱਖਿਆ ਹੈ। ਇਹਦੇ ਵਿੱਚ ਇੱਥੋਂ ਤੱਕ ਵੀ ਦੱਸਿਆ ਗਿਆ ਹੈ ਕਿ ਟਰਕਿਸ਼ ਦੇ ਵਿੱਚ ਜਿਹੜੇ ਨੇ ਮਹਿੰਗੇ ਹੋਟਲ ਜਿਨ੍ਹਾਂ ਦਾ ਕਿਰਾਇਆ 7000 ਡਾਲਰ ਹੈਗਾ, ਉਹਨਾਂ ਨੂੰ ਉੱਥੋਂ ਦੇ ਜਿਹੜੇ ਬਿਜ਼ਨਸਮੈਨ ਜਿਹੜੇ ਐਰਿਕ ਐਡਮ ਦੇ ਸੰਬੰਧ ਦੇ ਵਿੱਚ ਸਨ ਜਾਂ ਉਹਨਾਂ ਦੇ ਮੇਲ ਜੋਲ 'ਚ ਸਨ, ਉਹਨਾਂ ਨੇ ਕਦੀ ਉਹਦਾ ਕਿਰਾਇਆ ਜਿਹੜਾ 700 ਡਾਲਰ ਲੈਣਾ, ਕਦੀ ਉਹਨਾਂ ਦਾ ਕਿਰਾਇਆ ਜਿਹੜਾ ਇਸ ਤੋਂ ਘੱਟ ਲੈਣਾ।
ਅਤੇ ਕਈ ਜਗ੍ਹਾ ਦੇ ਉੱਤੇ ਫੇਕ ਬਿੱਲ ਵੀ ਜਿਹੜੇ ਨੇ ਉਹ ਬਣਾਏ ਗਏ ਨੇ। ਇਸ ਤਰੀਕੇ ਦੇ ਵੀ ਇਲਜ਼ਾਮ ਜਿਹੜੇ ਨੇ ਉਹ ਲੱਗੇ ਨੇ, ਕਿਉਂਕਿ ਕਈ ਜਗ੍ਹਾ ਦੇ ਉੱਤੇ ਇਹ ਵੀ ਦੱਸਿਆ ਗਿਆ ਹੈ ਕਿ ਐਰਿਕ ਐਡਮ ਜਿਹੜੇ ਨੇ ਈਮੇਲ ਦੇ ਰਾਹੀਂ ਆਪਣੇ ਸਟਾਫ ਨੂੰ ਜਿਹੜਾ ਸੀ, ਜਿਹੜਾ ਕਿ ਸਿਟੀ ਦਾ ਸਟਾਫ ਹੈਗਾ, ਉਹਨੂੰ ਪਰਸਨਲ EMPLOYEE ਦੇ ਤੌਰ ਤੇ ਵਰਤਦੇ ਸਨ ਤੇ ਆਪਣੀ ਬਿਲਡਿੰਗ ਦਾ ਕਿਰਾਇਆ ਤੱਕ ਵੀ ਜਿਹੜਾ ਸੀ ਉਸ ਕੋਲੋਂ ਜਿਹੜਾ ਕਲੈਕਟ ਕਰਵਾਉਂਦੇ ਸਨ। ਇੱਥੋਂ ਤੱਕ ਦੀ ਡਿਟੇਲ ਜਿਹੜੀ ਹੈ, ਜਾਣਕਾਰੀ ਜਿਹੜੀ ਇਕੱਠੀ ਕਰਕੇ ਜਿਹੜੀ ਹੈ ਐਰਿਕ ਐਡਮ ਦੇ ਖਿਲਾਫ ਜਿਹੜਾ ਹੈ ਪੂਰਾ ਪਲੰਦਾ ਜਿਹੜਾ ਹੈ ਕਾਗਜ਼ਾਂ ਦਾ ਉਹ ਕੋਰਟ ਦੇ ਵਿੱਚ ਦਾਇਰ ਕੀਤਾ ਗਿਆ ਤੇ ਉਹਦੇ ਵਿੱਚ ਲਗਾਤਾਰ ਦੱਸਿਆ ਗਿਆ ਕਿ ਕਿਸ ਕਿਸ ਤਰੀਕੇ ਨਾਲ, ਕਿਸ ਤਰੀਕਿਆਂ ਦੇ ਨਾਲ ਜਿਹੜਾ ਇਹ ਪੂਰੀ ਤੇ ਪੂਰੀ ਕਰਪਸ਼ਨ ਜਿਹੜੀ ਹੋਈ ਹੈ। ਖਾਸ ਤੌਰ ਤੇ ਜਿਹੜਾ ਮੇਅਰ ਐਰਿਕ ਐਡਮ ਹੈ, ਉਹਨੂੰ ਦੂਸਰੇ ਭਾਗ ਦੇ ਵਿੱਚ ਇਸ ਚੀਜ਼ ਦਾ ਦੋਸ਼ੀ ਠਹਿਰਾਇਆ ਗਿਆ ਕਿ ਗਲਤ ਤਰੀਕੇ ਨਾਲ ਪੈਸਾ ਜਿਹੜਾ ਆਪਣੀ ਕੈਂਪੇਨ ਲਈ ਇਕੱਠਾ ਕੀਤਾ ਅਤੇ ਉਸ ਤੋਂ ਬਾਅਦ ਉਹਦਾ 8 ਗੁਣਾ ਜਿਹੜਾ ਨਿਊਯਾਰਕ ਸਿਟੀ ਦੇ ਰੂਲ ਦੇ ਮੁਤਾਬਿਕ ਜਿਹੜਾ ਉਹ ਉਹਦਾ ਲਿਆ ਗਿਆ। ਅਗਰ ਕਿਸੇ ਨੇ $250 ਜਿਹੜਾ ਕਿ ਮੈਕਸਿਮਮ ਹੁੰਦਾ ਹੈ, ਕੋਈ ਕਿਸੇ ਨੂੰ ਕੰਟਰੀਬਿਊਟ ਕਰ ਸਕਦਾ ਲੋਕਲੀ, ਤਾਂ ਉਹਦਾ 8 ਗੁਣਾ ਜਿਹੜਾ ਉਹ ਸਿਟੀ ਦਿੰਦੀ ਹੈ। ਤਾਂ ਉਹ ਕਿ ਇੱਕ ਗਲਤ ਤਰੀਕੇ ਨਾਲ ਜਿਹੜਾ 250 ਗੁਣਾ, $250 ਜਿਹੜਾ ਕਿਸੇ ਕੋਲ ਲਿਆ ਗਿਆ, ਉਹਦੇ ਬਾਅਦ ਉਸ ਦਾ ਜਿਹੜਾ $2000 ਜਿਹੜਾ ਨਿਊਯਾਰਕ ਸਿਟੀ ਕੋਲ ਜਿਹੜਾ ਇਲੈਕਸ਼ਨ ਦਾ ਫੰਡ ਜਿਹੜਾ ਲਿਆ ਗਿਆ ਅਤੇ ਇਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਮਿਲੀਅਨਸ ਆਫ ਡਾਲਰ ਦਾ ਜਿਹੜਾ ਧੱਕਾ ਹੈ ਜਾਂ ਜਿਹੜਾ ਨੁਕਸਾਨ ਹੈ, ਉਹ ਟੈਕਸ ਪੇਅਰ ਮਨੀ ਨੂੰ ਵੀ ਜਿਹੜਾ ਉਹ ਮੇਅਰ ਸਾਹਿਬ ਨੇ ਕੀਤਾ ਹੈ ਜਾਣਬੁੱਝ ਕੇ। ਇਹਨਾਂ ਨੂੰ ਪਤਾ ਸੀ ਕਿ ਇਹ ਸਭ ਕੁਝ ਜਿਹੜਾ ਹੋ ਰਿਹਾ ਹੈ। ਇਹਦੇ ਵਿੱਚ ਇੱਥੋਂ ਤੱਕ ਵੀ ਲਿਖਿਆ ਗਿਆ ਕਿ ਇੰਡੀਆ ਤੱਕ ਵੀ ਜਿਹੜੇ ਨੇ ਇਹਨਾਂ ਦੀਆਂ ਤਾਰਾਂ ਪਹੁੰਚੀਆਂ ਸਨ। ਇੰਡੀਆ ਵੀ ਇਹਨਾਂ ਦਾ ਪਰਿਵਾਰ ਜਿਹੜਾ ਉਹ ਗਿਆ ਹੈ, ਉਦੋਂ ਵੀ ਬਹੁਤ ਸਾਰੇ ਬੈਨੀਫਿਟ ਜਿਹੜੇ ਨੇ ਉਹ ਚੁੱਕੇ ਗਏ ਨੇ, ਲੇਕਿਨ ਇਹ ਨਹੀਂ ਕਲੀਅਰ ਕੀਤਾ ਗਿਆ ਕਿ ਉਹਦੇ ਚ ਇੰਡੀਅਨ ਗਵਰਨਮੈਂਟ ਇਨਵੋਲਵ ਸੀ ਕਿ ਨਹੀਂ ਸੀ। ਲੇਕਿਨ ਇੰਨਾ ਦੱਸਿਆ ਗਿਆ ਕਿ ਜਿਹੜੀ ਟਰਕਿਸ਼ ਏਅਰਲਾਈਨ ਹੈ, ਉਹਦੇ ਥਰੂ ਇਹ ਜਿਹੜਾ ਇੰਡੀਆ ਗਏ ਨੇ। ਉੱਥੇ ਵੀ ਇਹ ਜਿਹੜੀਆਂ ਨੇ ਇਸੇ ਤਰੀਕੇ ਨਾਲ ਇਕਨੋਮੀ ਟਿਕਟਾਂ ਲੈ ਕੇ, ਉਹਨਾਂ ਨੂੰ ਜਿਹੜਾ ਫਸਟ ਕਲਾਸ ਦੀਆਂ ਟਿਕਟਾਂ ਜਿਹੜੀਆਂ ਫ੍ਰੀ ਚ ਲੈ ਕੇ ਉੱਥੇ ਆਪਣੇ ਪੂਰੇ ਤਾਮਝਾਮ ਦੇ ਨਾਲ ਰਹਿਣਾ ਅਤੇ ਬਾਅਦ ਚ ਇੱਥੇ ਆ ਕੇ ਦੱਸਣਾ ਨਹੀਂ ਕਿ ਅਸੀਂ ਕਿਸ ਤਰੀਕੇ ਨਾਲ ਜਿਹੜਾ ਹੈ ਇਹ ਸਾਰੇ ਬੈਨੀਫਿਟ ਜਿਹੜੇ ਨੇ ਉਹ ਲਏ ਨੇ। ਇਹਦੇ ਵਿੱਚ ਇੱਥੇ ਵੀ ਦੱਸਿਆ ਗਿਆ ਕਿ ਇੱਕ ਬਿਜ਼ਨਸਮੈਨ ਹੋ ਸਕਦਾ ਹੈ, ਹਜੇ ਤੱਕ ਕਲੀਅਰ ਨਹੀਂ ਹੈਗਾ, ਉਹਨੂੰ ਬਿਜ਼ਨਸਮੈਨ 4 ਦਾ ਨਾਮ ਜਿਹੜਾ ਉਹ ਦਿੱਤਾ ਗਿਆ ਹੈ। ਉਹ ਲੱਗਦਾ ਹੈ ਕਿ ਸਾਡੀ ਇੰਡੀਅਨ ਕਮਿਊਨਿਟੀ ਤੋਂ ਹੈ ਅਤੇ ਉਹ ਸ਼ਾਇਦ ਉਹ ਜਿਸ ਤਰੀਕੇ ਨਾਲ ਉਹਦੇ ਨਾਲ ਇਨਵੈਸਟੀਗੇਸ਼ਨ ਹੋਈ ਹੋਏਗੀ, ਜੋ ਹਜੇ ਤੱਕ ਡਿਸਕਲੋਜ਼ ਹੋਇਆ, ਉਹ ਨਿਊਯਾਰਕ ਦੇ ਵਿੱਚ ਬਿਲਡਿੰਗਾਂ ਬਣਾਉਣ ਦਾ ਕੋਈ ਕੰਮ ਕਰਦੇ ਨੇ ਜਾਂ ਰਿਪੇਅਰ ਕਰਨ ਦਾ ਕੰਮ ਕਰਦੇ ਨੇ। ਉਹਨਾਂ ਨੇ ਵੀ ਇੱਕ ਮੈਸੇਜ ਪਾਇਆ ਕਿ ਅਸੀਂ ਤੁਹਾਨੂੰ ਜਿਹੜੀ ਹੈ ਉਹ ਮੈਸੇਜ ਵੀ ਜਿਹੜਾ ਉਹ ਇੰਟਰਸੈਪਟ ਕੀਤਾ ਗਿਆ ਹੈ, ਉਸ ਨੂੰ ਇਸ ਰਿਕਾਰਡ ਦਾ ਹਿੱਸਾ ਬਣਾਇਆ ਗਿਆ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਦੇਖੋ ਜੀ, ਅਸੀਂ ਤੁਹਾਨੂੰ ਇੰਨੀ ਮਦਦ ਕੀਤੀ ਹੈ, ਲੇਕਿਨ ਤੁਹਾਡਾ ਡਿਪਾਰਟਮੈਂਟ ਆਫ ਜਿਹੜਾ ਬਿਲਡਿੰਗ ਹੈਗਾ, ਉਹ ਸਾਡੀ ਬਿਲਡਿੰਗ ਦੇ ਕੰਮ ਦੇ ਵਿੱਚ ਲਗਾਤਾਰ ਅੜਚਨਾਂ ਪਾ ਰਿਹਾ, ਉਹ ਸਾਨੂੰ ਮਦਦ ਨਹੀਂ ਕਰ ਰਿਹਾ, ਸਾਨੂੰ ਕੰਮ ਨਹੀਂ ਕਰਨ ਦੇ ਰਿਹਾ ਤੇ ਇਹਦੇ ਬਾਰੇ ਕੁਝ ਕਰੋ। ਲੰਮਾ ਚੌੜਾ ਮੈਸੇਜ ਜਿਹੜਾ ਲਿਖਿਆ ਜਾਂਦਾ ਹੈ। ਉਹਦੇ ਰਿਪਲਾਈ ਦੇ ਵਿੱਚ ਮੇਅਰ ਐਰਿਕ ਐਡਮ ਕਹਿੰਦਾ ਕਿ ਥੋੜ੍ਹਾ ਮੈਨੂੰ ਸਮਾਂ ਦਿਓ, ਮੈਂ ਹੁਣੇ ਵੇਖ ਕੇ ਦੱਸਦਾ। ਇਹ ਤੋਂ ਕੁਝ ਦਿਨਾਂ ਬਾਅਦ ਜਿਹੜਾ ਉਹ ਵਿਅਕਤੀ ਜਿਹੜਾ ਹੈਗਾ ਬਿਜ਼ਨਸਮੈਨ 4 ਜਿਹਦਾ ਨਾਮ ਦਿੱਤਾ ਗਿਆ, ਉਹ ਫੇਰ ਜਿਹੜਾ ਉਹ ਰਿਪਲਾਈ ਕਰਦਾ, "Thank you so much, ਤੁਹਾਡੀ ਇੰਟਰਵੈਂਸ਼ਨ ਦੇ ਨਾਲ, ਤੁਹਾਡੀ ਇਨਵੋਲਵਮੈਂਟ ਦੇ ਨਾਲ ਜਿਹੜਾ ਇਹ ਮਸਲਾ ਜਿਹੜਾ ਹੱਲ ਹੋ ਗਿਆ, ਬਿਲਡਿੰਗ ਡਿਪਾਰਟਮੈਂਟ ਨੇ ਸਾਨੂੰ ਕੰਮ ਕਰਨ ਦੀ ਜਿਹੜੀ ਇਜਾਜ਼ਤ ਦੇ ਦਿੱਤੀ ਹੈ।
ਅਸੀਂ ਜਿਸ ਤਰੀਕੇ ਨਾਲ ਤੁਹਾਨੂੰ ਪਿਛੋਕੜ ਦੇ ਵਿੱਚ ਮਦਦ ਕਰਦੇ ਸਾਂ, ਉਸੇ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਮਦਦ ਜਿਹੜੀ ਹੈ ਤੁਹਾਡੀ ਅਸੀਂ ਕਰਦੇ ਰਵਾਂਗੇ। ਮਤਲਬ ਕਿ ਜੋ ਤੁਹਾਨੂੰ ਪਿੱਛੇ ਅਸੀਂ ਮਦਦ ਦਿੰਦੇ ਰਹੇ ਹਾਂ, ਉਹ ਮਦਦ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦਿੰਦੇ ਰਵਾਂਗੇ। ਇਸ ਤਰੀਕੇ ਦਾ ਹਵਾਲਾ ਵੀ ਜਿਹੜਾ ਦਿੱਤਾ ਗਿਆ। ਇੱਥੋਂ ਤੱਕ ਵੀ ਕਿਹਾ ਗਿਆ ਕਿ ਇੱਕ ਟਰਕਿਸ਼ ਗਵਰਨਮੈਂਟ ਦਾ ਜਿਹੜਾ ਉੱਥੋਂ ਸਿਟੀਜ਼ਨ ਹੈ ਟਰਕੀ ਦਾ, ਉਹ ਜਿਹੜਾ ਹੈ ਉੱਥੇ ਕੋਈ ਯੂਨੀਵਰਸਿਟੀ ਚਲਾਉਂਦਾ ਹੈ, ਨੌਨ ਪ੍ਰੋਫਿਟ ਯੂਨੀਵਰਸਿਟੀ ਹੈ, ਉਹ ਵੀ ਇਸੇ ਤਰੀਕੇ ਨਾਲ ਕਹਿੰਦਾ ਹੈ ਕਿ ਉਹਨੂੰ ਇਹਨਾਂ ਦਾ ਸਟਾਫ ਜਿਹੜਾ ਹੈ ਉਹ ਮਦਦ ਲਈ ਜਿਹੜਾ ਸੁਨੇਹਾ ਭੇਜਦਾ ਕਿ ਮੇਅਰ ਸਾਹਿਬ ਦੀ ਇਲੈਕਸ਼ਨ ਆ ਗਈ ਹੈ 2021 ਦੇ ਵਿੱਚ ਜਿਹੜੀ ਉਹ ਹੋਣੀ ਹੈ, ਤਾਂ ਉਹ ਤੁਸੀਂ ਉਹਦੇ ਵਾਸਤੇ ਮਦਦ ਕਰੋ। ਕਹਿੰਦੇ ਕਿ ਕੀ ਕਰੀਏ? ਉਹ ਕਹਿੰਦੇ ਕਿ ਪੈਸੇ ਚਾਹੀਦੇ ਨੇ। ਉਹ ਕਹਿੰਦੇ ਨੇ ਕਿ ਠੀਕ ਹੈ, ਮੈਂ 1 ਲੱਖ ਡਾਲਰ ਜਿਹੜਾ ਉਹ ਅਰੇਂਜ ਕਰ ਦਿੰਦਾ। ਉਹ ਕਹਿੰਦੇ ਕਿ ਨਹੀਂ, ਤੁਸੀਂ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਤੇ ਨੋਨ ਸਿਟੀਜ਼ਨ ਹੋ, ਇੱਥੋਂ ਦੇ ਸਿਟੀਜ਼ਨ ਨਹੀਂ ਹੈਗੇ, ਤੁਸੀਂ ਇੰਨਾ ਪੈਸਾ ਨਹੀਂ ਭੇਜ ਸਕਦੇ। ਸਾਰਾ ਕੁਝ ਮੈਸੇਜਾਂ ਦੇ ਵਿੱਚ ਲਿਖਿਆ ਗਿਆ, ਕਿਹਨੇ ਕੀ ਲਿਖਿਆ, ਕਿਹਨੇ ਕੀ ਲਿਖਿਆ। ਫਿਰ ਇਹਨਾਂ ਦਾ ਸਟਾਫ ਹੀ ਕਹਿੰਦਾ ਕਿ ਉਹ ਇਹ ਜਿਹੜਾ ਉਹ ਕਹਿੰਦਾ ਜਿਹੜਾ ਉੱਥੋਂ ਦਾ ਟਰਕਿਸ਼ ਦਾ ਜਿਹੜਾ ਸਿਟੀਜ਼ਨ ਹੈ, ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਇੱਥੇ ਪੈਸਾ ਜਿਹੜਾ ਕਿਸੇ ਕੋਲ ਭੇਜ ਦਿੰਦਾ ਤੇ ਕਿਸੇ ਦੇ ਥਰੂ ਦਵਾ ਦਿੰਦੇ ਆ। ਇਹਨਾਂ ਦਾ ਸਟਾਫ ਲਿਖਦਾ ਕਿ ਨਹੀਂ ਨਹੀਂ, ਮੇਅਰ ਸਾਹਿਬ ਇਸ ਤਰ੍ਹਾਂ ਦੇ ਕੰਮ 'ਚ ਨਹੀਂ ਫਸਣਗੇ ਕਿਉਂਕਿ ਇਹਦਾ ਬਾਅਦ 'ਚ ਜਿਹੜਾ ਐਂਡ ਆ ਮਾੜਾ ਹੁੰਦਾ ਤੇ ਉਹ ਨਹੀਂ ਇਸ ਤਰ੍ਹਾਂ ਕਰਨਗੇ। ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮੇਰਾ ਸੁਨੇਹਾ ਦੇ ਦਿਓ, ਆਪਾਂ ਉਹਦਾ ਕਰ ਲੈਂਦੇ ਹਾਂ ਕੁਛ ਨਾ ਕੁਛ। ਇਸੇ ਤਰੀਕੇ ਦੀਆਂ ਗੱਲਾਂ ਜਿਹੜੀਆਂ ਆਪਸ 'ਚ ਹੁੰਦੀਆਂ ਨੇ। ਫਿਰ ਦੱਸਿਆ ਜਾਂਦਾ ਕਿ ਉਹ ਸਟਾਫ ਜਿਹੜਾ ਹੈ ਮੇਅਰ ਸਾਹਿਬ ਨੂੰ ਵੀ ਜਾ ਕੇ ਦੱਸਦਾ ਕਿ ਇਸ ਤਰ੍ਹਾਂ ਉਹਨਾਂ ਨੇ ਆਫਰ ਕੀਤੀ ਹੈ, 1 ਲੱਖ ਡਾਲਰ ਸਾਨੂੰ ਆ ਸਕਦਾ ਹੈ ਤੁਹਾਡੀ ਕੰਪੇਨ ਵਾਸਤੇ। ਉਹ ਕਹਿੰਦੇ ਨੇ ਕਿ ਇਸ ਤਰ੍ਹਾਂ ਕਰੋ ਕਿ ਤੁਸੀਂ ਨਾ ਇੱਥੋਂ ਦੇ ਕਿਸੇ ਬੰਦੇ ਦੇ ਥਰੂ ਜਿਹੜਾ ਦਵਾ ਦਿਓ। ਫਿਰ ਉਹਨਾਂ ਦੀ ਜਿਹੜਾ ਉਹ ਵਿਅਕਤੀ ਹੈ, ਜਿਹੜਾ ਦੱਸਿਆ ਗਿਆ ਕਿ ਬਿਜ਼ਨਸ, ਜਿਹਦਾ ਟਰਕਿਸ਼ ਦੇ ਵਿੱਚ ਬਹੁਤ ਵੱਡਾ ਬਿਜ਼ਨਸ ਹੈ, ਐਜੂਕੇਸ਼ਨ ਦੇ ਖੇਤਰ ਦੇ ਵਿੱਚ ਕੰਮ ਕਰਦਾ ਹੈ, ਉਹ ਬਰੁਕਲਿਨ ਬੋਰੋ ਹਾਲ ਦੇ ਵਿੱਚ ਆ ਕੇ ਮੇਅਰ ਤੇ ਉਹਨਾਂ ਦੇ ਸਟਾਫ ਮੈਂਬਰ ਦੇ ਨਾਲ ਆ ਕੇ ਗੱਲਬਾਤ ਕਰਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਆਦਾਨ ਪ੍ਰਦਾਨ ਵੀ ਜਿਹੜਾ ਹੁੰਦਾ ਹੈ ਅਤੇ ਉਸ ਤੋਂ ਬਾਅਦ ਦੱਸਿਆ ਜਾਂਦਾ ਕਿ ਸ਼ਾਇਦ ਇਹ ਮਨੀ ਵੀ ਜਿਹੜੀ ਹੈ ਉਸ ਨੂੰ ਗਲਤ ਤਰੀਕੇ ਦੇ ਨਾਲ ਇਲੈਕਸ਼ਨ ਦਾ ਜਿਹੜਾ ਹਿੱਸਾ ਜਿਹੜਾ ਉਹ ਬਣਾਇਆ ਗਿਆ। ਮਤਲਬ ਕਿ ਪੂਰੀ ਦੀ ਪੂਰੀ ਭੂਮਿਕਾ ਜੋ ਜੋ ਕੁਝ ਵਾਪਰਿਆ 2015 ਤੋਂ ਲੈ ਕੇ ਹੁਣ ਤੱਕ, ਉਸ ਨੂੰ ਸਾਰਾ ਜਿਹੜਾ ਇਹਦੇ 'ਚ ਸਮ ਅਪ ਜਿਹੜਾ ਉਹ ਕੀਤਾ ਗਿਆ ਹੈ ਤੇ ਪੂਰੇ ਦੇ ਪੂਰੇ ਸਬੂਤ ਲੱਗਦੇ ਨੇ ਕਿ ਅਗਰ ਇਹ ਸਹੀ ਸਾਬਤ ਹੋ ਗਏ ਕੋਰਟ ਦੇ ਵਿੱਚ ਤਾਂ ਮੇਅਰ ਸਾਹਿਬ ਦਾ ਜਿਹੜਾ ਭਵਿੱਖ ਹੈ, ਰਾਜਨੀਤਿਕ ਭਵਿੱਖ ਤੇ ਜਿਹੜਾ ਧੁੰਦਲਾ ਹੋਇਆ ਹੀ ਹੈ, ਲੇਕਿਨ ਇਹਨਾਂ ਦਾ ਆਉਣ ਵਾਲਾ ਸਮਾਂ ਵੀ ਜਿਹੜਾ ਉਹ ਜੇਲ੍ਹ ਤੋਂ ਬਾਹਰ ਜਿਹੜਾ ਹੈ ਨਹੀਂ ਹੋਣਾ, ਕਿਉਂਕਿ ਜਿਸ ਤਰੀਕੇ ਦੇ ਇਲਜ਼ਾਮ ਲੱਗੇ ਨੇ। ਭਾਵੇਂ ਕਿ ਅੱਜ ਸਵੇਰੇ ਮੇਅਰ ਸਾਹਿਬ ਨੇ ਉੱਠ ਕੇ ਕਲੀਅਰਲੀ ਕੀਤਾ ਹੈ, ਐਰਿਕ ਐਡਮ ਹੋਣਾਂ ਨੇ, ਕਿ ਨਹੀਂ ਜੀ, ਮੈਂ ਬੇਦੋਸ਼ਾ ਹਾਂ, ਮੇਰੇ ਤੇ ਇਹ ਇਲਜ਼ਾਮ ਜਿਹੜੇ ਨੇ ਗਲਤ ਨੇ, ਕਿਉਂਕਿ ਮੈਂ ਜਿਹੜਾ ਇੱਥੇ ਇਮੀਗ੍ਰੈਂਟ ਕ੍ਰਾਈਸਿਸ ਆਇਆ ਹੋਇਆ ਉਹਦੇ ਖਿਲਾਫ ਆ ਕੇ ਮੈਂ ਬੋਲ ਰਿਹਾ ਸੀ, ਮੈਂ ਫੈਡਰਲ ਨੂੰ ਬਰਾ ਬਰਾ ਮਨਾ ਕਰ ਰਿਹਾ ਸੀ ਕਿ ਇਸ ਤਰੀਕੇ ਨਾਲ ਸਾਨੂੰ ਨਾ ਦਬਾਓ। ਇੱਥੇ 1500 ਪਹਿਲਾਂ ਇਮੀਗ੍ਰੈਂਟ ਹੁੰਦਾ ਸੀ ਇਲੀਗਲ, ਹੁਣ ਇਹ ਤਕਰੀਬਨ 1,10,000 ਆ ਗਿਆ, ਅਸੀਂ ਇਹਦਾ ਘਾਟਾ ਨਹੀਂ ਸਹਿਣ ਕਰ ਸਕੇ। ਉਹਨਾਂ ਨੇ ਆਪਣੇ ਵੱਲੋਂ ਬਹੁਤ ਜਿਹੜੇ ਨੇ ਦੁਹਾਈਆਂ ਦਿੱਤੀਆਂ ਨੇ, ਹਵਾਲੇ ਦਿੱਤੇ ਨੇ ਕਿ ਇਹ ਮੈਨੂੰ ਕਿਉਂ ਫਸਾਇਆ ਜਾ ਰਿਹਾ ਹੈ।
ਉਹਨਾਂ ਨੇ ਕਿਹਾ ਕਿ ਇਸ ਕਰਕੇ ਹੁਣ ਮੈਨੂੰ ਜਿਹੜਾ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ, ਲੇਕਿਨ ਮੈਨੂੰ ਪਤਾ ਹੈ ਮੈਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਹੈ, ਮੈਂ ਬਚ ਕੇ ਬਾਹਰ ਨਿਕਲਾਂਗਾ, ਇਹੋ ਜਿਹਾ ਕੁਝ ਨਹੀਂ ਹੈਗਾ। ਮੈਂ ਕਹਿੰਦਾ ਕਿ ਜਲਦੀ ਤੋਂ ਜਲਦੀ ਇਹਦਾ ਟਰਾਇਲ ਸ਼ੁਰੂ ਕੀਤਾ ਜਾਵੇ ਅਤੇ ਮੈਂ ਇਸ 'ਚੋਂ ਬਾਗੁਨਾਹ ਜਿਹੜਾ ਉਹ ਸਾਬਤ ਹੋ ਕੇ ਬਾਹਰ ਆਵਾਂਗਾ। ਲੇਕਿਨ ਜਿੰਨੀ ਕੁ 54 ਪੇਜ ਦੀ ਇੰਡਾਈਟਮੈਂਟ ਪੇਪਰ ਮੈਂ ਪੜ੍ਹਿਆ, ਉਹਦੇ 'ਚ ਜਿਸ ਤਰੀਕੇ ਨਾਲ ਹਵਾਲੇ ਦਿੱਤੇ ਗਏ ਨੇ, ਜਿਸ ਤਰੀਕੇ ਨਾਲ ਸਾਰੀ ਜਿਹੜਾ ਹਵਾਲਾ ਦਿੱਤਾ ਗਿਆ ਹੈ, ਜੋ ਈਮੇਲਾਂ ਐਕਸਚੇਂਜ ਹੋਈਆਂ ਨੇ, ਜੋ ਟੈਕਸਟ ਮੈਸੇਜ ਐਕਸਚੇਂਜ ਹੋਏ ਨੇ, ਜੋ ਜੋ ਉਹਦੇ 'ਚ ਜਿਸ ਤਰੀਕੇ ਨਾਲ ਲਿਖਿਆ ਗਿਆ, ਅਗਰ ਉਹ ਉਹਨਾਂ 'ਚ ਅਗਰ ਰੱਤੀ ਭਰ ਵੀ ਅਗਰ ਜਿਹੜੀ ਹੈ ਉਹ ਸੱਚਾਈ ਹੈਗੀ ਹੈ, ਤਾਂ ਮੇਅਰ ਸਾਹਿਬ ਦਾ ਜਿਹੜਾ ਕੈਰੀਅਰ ਆ ਉਹ ਬਹੁਤ ਜਿਹੜਾ ਉਹ ਧੁੰਦਲੇ 'ਚ ਚਲਾ ਜਾਏਗਾ। ਮਤਲਬ ਕਿ ਆਸੇ-ਪਾਸੇ ਸਾਰਾ ਫਿਰ ਹਨੇਰਾ ਹੀ ਹਨੇਰਾ ਹੈ, ਇਸ ਤੋਂ ਇਲਾਵਾ ਜਿਹੜਾ ਕੁਝ ਨਹੀਂ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ 'ਚ ਹੋ ਸਕਦਾ ਕਿ ਬਹੁਤ ਸਾਰੇ ਆਪਣੇ ਪੰਜਾਬੀ ਇੰਡੀਅਨ ਭਾਈਚਾਰੇ ਦੇ ਲੋਕ ਵੀ ਹੈਗੇ ਨੇ ਜਿਹੜੇ ਮੇਅਰ ਐਰਿਕ ਐਡਮ ਦੀ ਟੀਮ ਦਾ ਹਿੱਸਾ ਸਨ ਜਾਂ ਉਹਨਾਂ ਨੇ ਬਹੁਤ ਤਰੀਕੇ ਦੇ ਨਾਲ ਇਹਨਾਂ ਦੀ ਜਿਹੜੀ ਹੈ ਉਹ ਮਦਦ ਕੀਤੀ ਹੈ। ਹੋ ਸਕਦਾ ਕਿ ਉੱਥੋਂ ਤੱਕ ਵੀ ਜਿਹੜੀ ਇਨਵੈਸਟੀਗੇਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਪਹੁੰਚੇ ਅਤੇ ਪਤਾ ਲੱਗੇ ਕਿ ਬਾਅਦ 'ਚ ਕੁਝ ਸਾਡੇ ਵੀ ਗਵਾਹ ਜਿਹੜੇ ਨੇ ਉਹਨਾਂ ਚੋਂ ਨਿਕਲ ਕੇ ਉਹ ਦੱਸਣ ਕਿ ਨਹੀਂ ਜੀ, ਅਸੀਂ ਇਸੇ ਤਰੀਕੇ ਨਾਲ ਜਿਹੜੀ ਹੈ ਮਦਦ ਕੀਤੀ ਸੀ। ਮੈਂ ਇਸ ਚੀਜ਼ ਦਾ ਗੱਲ ਕਿਉਂ ਕਰ ਰਿਹਾ? ਕਿਉਂਕਿ ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ। ਸਾਡਾ ਭਾਈਚਾਰਾ ਜਿਹੜਾ ਹੈਗਾ, ਇਹ ਗਲਤ ਤਰੀਕੇ ਨਾਲ ਕਈ ਵਾਰੀ ਮਦਦ ਲੈਣ ਦੇ ਚੱਕਰ ਦੇ ਵਿੱਚ ਬਹੁਤ ਇਹੋ ਜਿਹੇ ਕੰਮ ਕਰ ਜਾਂਦਾ ਹੈ ਤੇ ਬਾਅਦ ਚ ਉਹ ਅਪਰੂਵਰ ਵੀ ਬਣ ਕੇ ਜਿਹੜਾ ਮਿੰਟੋ ਮਿੰਟ ਜਿਹੜਾ ਉਹਦੀ ਜਿਹੜੀ ਹੈ ਆਪਣੇ ਆਪ ਨੂੰ ਕਹਿੰਦੇ ਨੇ ਕਿ ਬੰਦੇ ਨੂੰ ਫਸਾ ਵੀ ਦਿੱਤਾ ਜਾਂਦਾ ਹੈ। ਇਸ ਦੀ ਇੱਕ ਪ੍ਰਾਈਮ ਐਗਜ਼ਾਮਪਲ ਜਿਹੜੀ ਹੈ 2017 ਦੀ ਘਟਨਾ ਹੈਗੀ ਹੈ ਨਾਸੂ ਕਾਉਂਟੀ ਦੀ, ਜਿੱਥੇ ਐਲ ਗੈਨੂ ਕਰਕੇ ਇੱਕ ਨਾਸੂ ਕਾਉਂਟੀ ਦੇ ਐਗਜ਼ੀਕਿਊਟਿਵ ਸਨ ਅਤੇ ਉਹਨਾਂ ਦਾ ਇੱਕ ਪੰਜਾਬੀ ਦੇ ਨਾਲ ਜਿਹੜਾ ਸਿੰਘ ਸੀ, ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਰਾਬਤਾ ਕਾਇਮ ਹੁੰਦਾ ਹੈ। ਉਹਨਾਂ ਨੂੰ ਉਸ ਤੋਂ ਬਾਅਦ ਉਹ ਇਲੈਕਸ਼ਨ 'ਚ ਇਹਨਾਂ ਦੀ ਮਦਦ ਕਰਦਾ ਹੈ। ਇਲੈਕਸ਼ਨ ਤੋਂ ਬਾਅਦ ਇਹ ਉਹਨਾਂ ਨੂੰ ਜਿਹੜੇ ਨੇ, ਜਿਹੜੇ ਸਿੰਘ ਸਾਹਿਬ ਨੇ, ਉਹਨਾਂ ਨੂੰ, ਉਹਨਾਂ ਦਾ ਰੈਸਟੋਰੈਂਟ ਬਿਜ਼ਨਸ ਸੀ, ਉਹਨਾਂ ਨੂੰ ਕਈ ਕੰਟਰੈਕਟ ਦਿੱਤੇ ਜਾਂਦੇ ਨੇ ਅਤੇ ਉਹ ਤੋਂ ਬਾਅਦ ਜਿਹੜੀ ਹੈ ਐਗਜ਼ੀਕਿਊਟਿਵ ਸੀ, ਉਹਦੀ ਜਿਹੜੀ ਵਾਈਫ ਹੈ, ਲਿੰਡਾ ਨਾਮ ਦੀ ਵਾਈਫ ਹੈ, ਉਹਨਾਂ ਨੇ ਜਿਹੜਾ ਇੱਕ ਇਸ ਬਿਜ਼ਨਸਮੈਨ ਵੱਲੋਂ ਜਿਹੜਾ ਹੈ ਉਹ ਇੱਕ ਨੌਕਰੀ ਦਿੱਤੀ ਜਾਂਦੀ ਹੈ ਆਪਣੀ ਕੰਪਨੀ ਦੇ ਵਿੱਚ, ਜਿਹਦੇ 'ਚ ਇਹ ਕਿਹਾ ਜਾਂਦਾ ਕਿ ਤੁਸੀਂ ਆਉਣਾ ਨਹੀਂ ਹੈਗਾ, ਲੇਕਿਨ ਹਰ ਮਹੀਨੇ ਤਨਖਾਹ ਜਿਹੜੀ ਹੈ ਤੁਹਾਡੇ ਖਾਤੇ 'ਚ ਪਹੁੰਚ ਜਾਏਗੀ। ਉਸ ਤੋਂ ਬਾਅਦ ਜਿਹੜਾ ਉਹ ਲਗਾਤਾਰ ਉਹਦੀ ਵੀ ਇਨਵੈਸਟੀਗੇਸ਼ਨ ਹੁੰਦੀ ਹੈ, ਸਾਰਾ ਕੁਝ ਜਦੋਂ ਹੁੰਦਾ ਹੈ ਤਾਂ ਉਹ ਵਿਅਕਤੀ ਜਿਹੜਾ ਇਸ ਵੇਲੇ ਜਿਹੜਾ ਉਸ ਵੇਲੇ ਇੱਥੋਂ ਦਾ ਰਾਜਨੀਤਿਕ ਸੀ, ਜਿਹੜਾ ਇੱਥੋਂ ਦੀ ਅਮਰੀਕਾ ਦੀ ਸਭ ਤੋਂ ਵੱਡੀ ਕਾਉਂਟੀ ਦਾ ਬਾਪ ਸੀ, ਕਿ ਕਿਹਾ ਜਾਂਦਾ ਕਿ ਇੱਥੋਂ ਦਾ ਐਗਜ਼ੀਕਿਊਟਿਵ ਜਿਹੜਾ ਉਹਨੂੰ ਬਾਪ ਦੀ ਛਵੀ ਦਿੱਤੀ ਜਾ ਸਕਦੀ ਜਾਂ ਕਿਹਾ ਜਾ ਸਕਦਾ ਕਿ ਫਸਟ ਸਿਟੀਜ਼ਨ ਜਿਹੜਾ ਹੈਗਾ ਸੀ, ਉਹ ਵਿਅਕਤੀ ਇਸ ਵੇਲੇ 12 ਸਾਲ ਦੀ ਸਜ਼ਾ ਜਿਹੜੀ ਹੈ ਕੋਰਟ ਦੇ ਵਿੱਚ ਜਿਹੜੀ ਉਹਨੂੰ ਸਜ਼ਾ ਹੋਈ ਹੈ ਤੇ 12 ਸਾਲ ਦੀ ਸਜ਼ਾ ਇਸ ਵੇਲੇ ਜਿਹੜੀ ਉਹ ਭੁਗਤ ਰਿਹਾ ਹੈ। ਅਪੀਲਾਂ ਅਜੇ ਪੈਂਡਿੰਗ ਨੇ, ਵੇਖੋ ਕੀ ਬਣਦਾ, ਲੇਕਿਨ ਇਸ ਵੇਲੇ ਉਹ ਜਿਹੜੇ ਨੇ ਜੇਲ੍ਹ ਦੇ ਵਿੱਚ ਨੇ। ਲੇਕਿਨ ਜਿਹੜੇ ਇਹ ਸਿੰਘ ਸਾਹਿਬ ਸਨ, ਇਹ ਅਪਰੂਵਰ ਬਣ ਗਏ ਸਨ ਕਿ ਹਾਂ, ਮੈਂ ਇਹਨਾਂ ਨੂੰ ਜਿਹੜਾ ਸੀ, ਇਹਨਾਂ ਨੂੰ ਪਤਾ ਸੀ ਕਿ ਮੈਂ ਇਹਨਾਂ ਦੀ ਕਿਸ ਤਰੀਕੇ ਨਾਲ ਮਦਦ ਕਰ ਰਿਹਾ ਤੇ ਮੈਂ ਇਹਨਾਂ ਕੋਲ ਫਾਇਦਾ ਲੈਣ ਵਾਸਤੇ ਜਿਹੜਾ ਬਹੁਤ ਸਾਰੀਆਂ ਇਹਨਾਂ ਨੂੰ ਰਿਸ਼ਵਤਾਂ ਦਿੱਤੀਆਂ, ਬਹੁਤ ਸਾਰੇ ਇਹਨਾਂ ਨੂੰ ਗਿਫਟ ਦਿੱਤੇ, ਬਹੁਤ ਸਾਰੇ ਇਹਨਾਂ ਨੂੰ ਫ੍ਰੀ ਟਰੈਵਲ ਕਰਾਏ ਅਤੇ ਉਸ ਤੋਂ ਬਾਅਦ ਜਿਹੜਾ ਹੈ, ਜੋ ਕੁਝ ਵੀ ਹੋਇਆ ਉਹ ਕੋਰਟ ਨੂੰ ਪਤਾ ਹੈ ਕਿ ਕੀ ਹੈ। ਕਹਿੰਦੇ ਕਿ ਮੈਂ ਮੰਨਦਾ ਕਿ ਮੈਂ ਇਹਦੇ 'ਚ ਦੋਸ਼ੀ ਸੀ, ਲੇਕਿਨ ਇਹ ਵੀ ਜਿਹੜੇ ਦੋਸ਼ੀ ਸਨ। ਉਹਨਾਂ ਦੇ ਇਸ ਬਿਆਨ ਦੇ ਸਦਕਾ ਜਿਹੜਾ ਹੈ ਉਹ ਐਲ ਮਗੈਨੋ ਜਿਹੜੇ ਹੈਗੇ ਨੇ, ਉਹਨਾਂ ਨੂੰ ਜਿਹੜੀ ਹੈ ਉਹ 12 ਸਾਲ ਦੀ ਤੇ ਉਹਨਾਂ ਦੀ ਵਾਈਫ ਨੂੰ ਵੀ ਜਿਹੜੀ ਹੈ ਉਹ ਸਜ਼ਾ ਹੋਈ ਸੀ। ਸੋ ਲੱਗਦਾ ਕਿ ਉਹ ਸਮੀਕਰਨ ਜਿਹੜੇ ਨੇ ਦੁਬਾਰਾ ਨਿਊਯਾਰਕ ਸਿਟੀ ਦੇ ਵਿੱਚ ਵੀ ਬਣਦੇ ਨਜ਼ਰ ਆ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਮੇਅਰ ਐਰਿਕ ਐਡਮ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਅਸਤੀਫਾ ਦੇ ਕੇ ਇਹਨਾਂ ਇਲਜ਼ਾਮਾਂ ਦੇ ਕਰਕੇ ਜਿਹੜਾ ਹੈ, ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਜਿਹੜਾ ਨਿਕਲਣਾ ਪਵੇ। ਕਾਰਨ ਇਹ ਵੀ ਹੈਗਾ ਕਿ ਜਿਹੜੀ ਇਹਨਾਂ ਦੀ ਆਪਣੀ ਪਾਰਟੀ ਹੈਗੀ ਹੈ, ਡੈਮੋਕ੍ਰੈਟਿਕ ਪਾਰਟੀ, ਉਹਦੇ ਵਿੱਚ ਵੀ ਜਿਹੜੇ ਸਿਰ ਕੱਢਵੇਂ ਲੀਡਰ ਹੈਗੇ ਨੇ, ਉਹਨਾਂ ਨੇ ਹੁਣ ਬੋਲਣਾ ਸ਼ੁਰੂ ਕਰ ਦਿੱਤਾ ਹੈ ਕਿ ਇਹ ਆਪਣੇ ਆਪ 'ਚ ਨਿਊਯਾਰਕ ਸਿਟੀ ਇਸ ਵੇਲੇ ਜਿਹੜਾ ਕਰਪਸ਼ਨ ਦਾ ਅੱਡਾ ਬਣਿਆ ਹੋਇਆ ਹੈ। ਲੋਕ ਇੱਕ ਪਾਸੋਂ ਰਿਸ਼ਵਤ ਦਿੰਦੇ ਨੇ, ਦੂਸਰੇ ਪਾਸੋਂ ਬੈਨੀਫਿਟ ਲੈਂਦੇ ਨੇ ਅਤੇ ਆਪਣੇ ਆਪ 'ਚ ਸਿਟੀ ਨੂੰ ਘਾਟਾ ਪਾਇਆ ਜਾ ਰਿਹਾ ਤੇ ਪੂਰਾ ਪੂਰਾ ਸਿਸਟਮ ਜਿਹੜਾ ਹੈ ਉਹ ਕਰਪਟ ਹੈਗਾ। ਸੋ ਵੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਿਜ਼ਲਟ ਨਿਕਲਦੇ ਨੇ, ਕੀ ਇਹਦੀ ਆਊਟਕਮ ਆਉਂਦੀ ਹੈ। ਲੇਕਿਨ ਅੱਜ ਜਿਹੜੀ ਇੰਡਾਈਟਮੈਂਟ ਜਿਹੜੀ ਕੱਲ ਬੁੱਧਵਾਰ ਨੂੰ ਜਿਹੜੀ ਦਾਖਲ ਕੀਤੀ ਸੀ, ਅੱਜ ਉਹਨੂੰ ਓਪਨ ਹੋਈ ਹੈ। 54 ਪੇਜ ਵਿੱਚ ਹੈਗੇ ਨੇ। ਪੰਜ ਧਾਰਾਵਾਂ ਦੇ ਤਹਿਤ ਜਿਹੜਾ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਅਗਲੇ ਹਫਤੇ ਜਿਹੜਾ ਜਾਂ ਇਸ ਹਫਤੇ ਜਾਂ ਅਗਲੇ ਹਫਤੇ ਜਿਹੜੇ ਨੇ ਮੇਅਰ ਕੋਰਟ ਦੇ ਸਾਹਮਣੇ ਆਪਣੇ ਆਪ ਨੂੰ ਆਤਮ ਸਮਰਪਣ ਕਰਨਗੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ ਅਤੇ ਇਸ ਪੋਜੀਸ਼ਨ ਤੇ ਰਹਿ ਕੇ ਮੈਂ ਜਿਹੜੀ ਹੈ ਇਸ ਕੋਰਟ ਦਾ ਕੇਸ ਦਾ ਜਿਹੜਾ ਸਾਹਮਣਾ ਕਰਾਂਗਾ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਤਰੀਕੇ ਨਾਲ ਪੋਸੀਬਲ ਹੈਗਾ ਕਿ ਜਦੋਂ ਇੱਕ ਬੰਦੇ ਦੇ ਉੱਤੇ ਇੰਨੇ ਇਲਜ਼ਾਮ ਲੱਗੇ ਹੋਣ ਤੇ ਕੀ ਉਹਨੂੰ ਜਿਹੜਾ ਉਹਦੀ ਪਾਰਟੀ ਜਾਂ ਉਹਦਾ ਜਿਹੜੇ ਸੰਗੀ ਸਾਥੀ ਨੇ, ਕੀ ਉਹ ਇਸ ਚੀਜ਼ ਨੂੰ ਅਲਾਉ ਕਰਨਗੇ ਜਾਂ ਉਹਨਾਂ ਨੂੰ ਇਸ ਤਰੀਕੇ ਦਾ ਜਿਹੜਾ ਸਾਥ ਉਹਨਾਂ ਦੀ ਕੈਬਨਿਟ ਵੱਲੋਂ ਮਿਲ ਰਿਹਾ, ਕੀ ਉਹ ਮਿਲੇਗਾ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈਗਾ, ਕਿਉਂਕਿ ਇੱਥੇ ਵੀ ਕਿਹਾ ਜਾ ਸਕਦਾ ਕਿ ਮੇਅਰ ਦੇ ਵਾਸਤੇ ਆਉਣ ਵਾਲਾ ਸਮਾਂ ਲਗਾਤਾਰ ਜਿਹੜਾ ਖਰਾਬ ਇਸ ਕਰਕੇ ਵੀ ਹੋ ਰਿਹਾ ਕਿ ਅੱਜ ਸਵੇਰੇ ਸਵੇਰੇ ਹੀ ਉਹਨਾਂ ਦੀ ਟੀਮ ਦੇ ਛੇ ਵਿਅਕਤੀ ਜਿਹੜੇ ਪ੍ਰੋਮੀਨੈਂਟ ਜਿਹੜੀਆਂ ਪੋਸਟਾਂ ਦੇ ਉੱਤੇ ਸਨ, ਉਹ ਅਸਤੀਫਾ ਦੇ ਚੁੱਕੇ ਹੋਏ ਨੇ। ਕਹਿੰਦੇ ਨੇ ਕਿ ਭਾਈ ਆਲਤੂ ਜਲਾਲਤੂ, ਬੁਰੀ ਬਲਾ ਟਾਲਤੂ। ਉਹ ਉਹਨਾਂ ਨੇ ਆਪਣੇ ਹੱਥ ਜੋੜੇ ਨੇ ਤੇ ਉਹ ਕਹਿੰਦੇ ਨੇ ਕਿ ਅਸੀਂ ਚੱਲੇ ਹਾਂ, ਕਿਉਂਕਿ ਇਹ ਆਪਣੇ ਆਪ 'ਚ ਜਿਹੜਾ ਬਹੁਤ ਮਸਲਾ ਜਿਹੜਾ ਉਹ ਗੰਭੀਰ ਹੋ ਚੁੱਕਾ ਹੋਇਆ, ਕਿਉਂਕਿ ਜਿਹੜੀ ਇੰਡਾਈਟਮੈਂਟ ਅਗਰ ਉਸ ਨੂੰ ਪੜ੍ਹਿਆ ਜਾਵੇ, ਜੇ ਉਸ ਨੂੰ ਧਿਆਨ ਨਾਲ ਵੇਖਿਆ ਜਾਵੇ, ਜਿਹੜੀ ਕਨਵਰਸੇਸ਼ਨ ਜਿਹੜੀ ਹੈ ਇਹਨਾਂ ਦੇ ਇਲੈਕਟ੍ਰੋਨਿਕ ਡਿਵਾਈਸਸ ਤੋਂ ਜਿਹੜੀ ਫੜੀ ਗਈ ਹੈ, ਉਹ ਅਗਰ ਉਸ ਨੂੰ ਧਿਆਨ ਨਾਲ ਸੁਣਿਆ ਜਾਵੇ ਜਾਂ ਉਹਨੂੰ ਵੇਖਿਆ ਜਾਵੇ ਜਾਂ ਉਹਦੇ ਉੱਤੇ ਝਾਤ ਮਾਰੀ ਜਾਵੇ, ਤਾਂ ਫਿਰ ਮੇਅਰ ਐਰਿਕ ਐਡਮ ਦਾ ਬਚਣਾ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈਗਾ, ਕਿਉਂਕਿ ਇੰਨੇ ਸਬੂਤਾਂ ਦੇ ਨਾਲ ਜਿਹੜੇ ਨੇ, ਇੰਨੇ ਗਵਾਹਾਂ ਦੇ ਨਾਲ ਅਤੇ ਇੰਨੀਆਂ ਜਿਹੜੀਆਂ ਇੰਟਰਵਿਊਜ਼ ਕੀਤੀਆਂ ਗਈਆਂ ਨੇ, ਉਹਨਾਂ ਦੇ ਨਾਲ ਅਗਰ ਉਹ ਕੋਰਟ 'ਚ ਜਾ ਕੇ ਉਸੇ ਤਰੀਕੇ ਨਾਲ ਜਿਹੜੀਆਂ ਨੇ ਸਾਬਤ ਹੁੰਦੀਆਂ ਨੇ, ਤਾਂ ਮੇਅਰ ਦੇ ਵਾਸਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਕਾਫੀ ਖਤਰਨਾਕ ਹੋਵੇਗਾ ਤੇ ਇਹ ਆਪਣੇ ਆਪ 'ਚ ਵੱਡਾ ਝਟਕਾ ਜਿਹੜਾ ਉਹ ਵੀ ਡੈਮੋਕ੍ਰੈਟਿਕ ਪਾਰਟੀ ਵਾਸਤੇ ਹੋਵੇਗਾ। ਇਹਦੇ ਉੱਤੇ ਹੋਰ ਵੀ ਅਪਡੇਟ ਲੈ ਕੇ ਆਉਣ ਵਾਲੇ ਸਮੇਂ 'ਚ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।